ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ, ਜਿਹਦੇ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਲੈ ਕੇ ਆਂਦੇ ਆ, ਸੂਏ ਸਵਾਏ ਵੀ ਆ, ਗੱਭਣ ਵੀ ਆ। ਜਾਣਕਾਰੀ ਬਾਈ ਤੋਂ ਲੈ ਕੇ ਦੇਊਂਗਾ। ਮੁੱਲ ਬਿਲਕੁਲ ਛੋਟੇ ਛੋਟੇ ਰਹਿਣ ਵਾਲੇ ਆ ਜੀ। ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਚੰਨਪ੍ਰੀਤ ਹੈ ਜੀ, ਸ਼ਹਿਰ ਮੋਗਾ, ਏਕਤਾ ਨਗਰ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਚਾਰ ਪਝੱਤਰ।
ਹੂੰ ਮੋਬਾਈਲ ਨੰਬਰ ਜੀ?
ਇਕਿਆਸੀ ਚਾਰ ਸਤਾਹਠ ਅਠਾਸੀ ਚਾਰ ਪਝੱਤਰ।
ਠੀਕ ਹੈ ਵੀਰੇ। ਪੰਜ ਨਗ ਆ ਜੀ?
ਹਾਂਜੀ।
ਜਰਸੀ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਦਾ?
ਸੂਆ ਜੀ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਪਹਿਲਾ ਹੀ, ਤੇ ਕੋਈ ਦੂਜਾ ਮੰਨ ਲੈ ਭੈਣ ਭਰਾ, ਕੋਈ ਤੀਜਾ ਮੰਨ ਲੈ, ਆਪਣੀ ਖਰੀਦੀ ਵੀ ਹੈ ਜੀ।
ਹੂੰ ਆਪਣੀ ਖਰੀਦੀ ਆ? ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਕੋਈ ਦਸ ਤੋਂ ਬਾਰਾਂ ਦਿਨ ਲੈ ਜੂਗੀ ਸਾਹਿਬ।
ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਗਾਰੰਟੀ ਹੈ ਜੀ, ਭਲ ਹੈਗੀ ਆ ਮਾੜੀ ਜੀ।
ਠੀਕ ਆ। ਇੱਕ ਪਾਸੇ ਭਲ ਪਾਈ ਫਿਰਦੀ ਆ।
ਹਾਂਜੀ ਹਾਂਜੀ, ਭਲਾਂ ਕਰਕੇ ਪੈਸਾ ਦੁੱਧ ਚਾਹੀਦਾ ਬਰਾੜ ਸਾਹਿਬ ਐਡੀ ਵੱਛੀ ਨੂੰ ਬਾਰਾਂ ਤੇਰਾਂ ਕਿਲੋ ਤੋਂ ਪਹਿਲਾਂ ਨਾ ਵਿਚਾਰੀ, ਬਾਕੀ ਸੇਵਾ ਦੇ ਮੁਤਾਬਕ ਹੈ ਜੀ।
ਠੀਕ ਆ। ਕਿੰਨਾ ਪਿਆ ਜੀ ਦੁੱਧ ਜੀ? ਠੀਕ ਆ। ਬਾਕੀ ਸੇਵਾ ਦੇ ਸਿਰ ਤੇ। ਦੁੱਧ ਇਹਨਾਂ ਦਾ ਜਮਾ ਮੱਝਾਂ ਵਰਗਾ ਹੀ ਹੁੰਦਾ ਨਾ।
ਮੱਝਾਂ ਵਰਗਾ, ਮੱਝਾਂ ਵਰਗਾ ਸਾਹਿਬ।
ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਚਲੋ ਜਿਹੜਾ ਮਰਜ਼ੀ ਮੰਨ ਲਓ, ਮਾਲਕਾਂ ਨੇ ਪਹਿਲਾਂ ਕਹਿ ਕੇ ਦਿੱਤੀ ਆ। ਸਮਾਂ ਲਗਭਗ ਪੰਜ ਸੱਤ ਦਿਨ ਲੈ ਜੂ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਤਿਆਰੀ ਸੋਹਣੀ ਕੀਤੀ ਹੋਈ ਆ। ਇੱਕ ਸਾਈਡ ਤੁਹਾਨੂੰ ਭਲ ਦਿਖਦੀ ਹੋਊਗੀ, ਬਾਕੀ ਵੀਰੇ ਜੇ ਭਲ ਪਾਊਗੀ ਫੇਰ ਹੀ ਇਹਦਾ ਹਵਾਨਾ ਕਰਮ ਵਾਲੀ ਦਾ ਖੁੱਲਣਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਫੋੜ ਛਾਂਕੇ ਤੇ ਭੋਰਾ ਵੀ ਨੇ।
ਸੀਲ ਸਲੱਗ ਹੈ ਜੀ।
ਸੀਲ ਸਲੱਗ ਦੀ ਵੀ ਬਾਈ ਕਹਿੰਦਾ ਗਾਰੰਟੀ ਆ। ਬਾਕੀ ਆਪਦੀ ਵੀਰੇ ਤੁਸੀਂ ਪਾਸ ਕਰਕੇ ਲੈ ਕੇ ਜਾਣੀ, ਬਾਈ ਪਾਸ ਕਰਕੇ ਲੈ ਕੇ ਆਇਆ ਜੀ।
ਹਾਂਜੀ, ਫੁੱਲ ਗਾਰੰਟੀ ਹੈ ਜੀ ਸੀਲ ਸਲੱਗ ਦੀ, ਇਹ ਨਹੀਂ ਕਿ ਵੀ ਲੱਤਾਂ ਛੜਾਂਗੇ ਜੀ।
ਹੂੰ ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ।
ਹਾਂਜੀ,
ਡਿਮਾਂਡ ਕਰਨੀ ਵੀਰੇ ਜਾਇਜ਼ ਜਿਹੜੇ ਲੈਣੇ ਹੀ ਆ।
ਡਿਮਾਂਡ ਸਾਹਿਬ ਆਪਾਂ ਦੀਵਾਲੀ ਆਫਰ ਹੀ ਲਾਉਣੇ ਆ, ਦੀਵਾਲੀ ਬੰਪਰ ਹੀ ਲਾਉਣੇ ਆ।
ਦੀਵਾਲੀ ਆਫਰ ਹੀ ਲਾਉਣਾ। ਕਿੰਨਾ ਜੀ?
ਲੋਕਾਂ ਦੇ ਮੁਤਾਬਕ ਤਾਂ ਕੋਈ ਪਚਵੰਜਾ ਕਰਾ ਲੇ, ਕੋਈ ਸੱਠ ਕਰਾ ਲੇ, ਪਰ ਆਪਾਂ ਬੈੜ ਅਠੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਬੱਛੀਆਂ ਵਾਲੇ ਮੁੱਲ 'ਚ।
ਹੂੰ ਬੱਚਿਆਂ ਵਾਲੇ ਮੁੱਲ ਚ। ਠੀਕ ਆ।
ਹਾਂਜੀ
ਅਠੱਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ ਬੱਚਿਆਂ ਵਾਲੇ ਮੁੱਲ ਚ ਜੀ।
ਹਾਂਜੀ, ਜਿੰਨਾ ਮਰਜ਼ੀ ਕਰਾਈ ਜਾਓ ਜੀ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਠੀਕ ਆ। ਜਿਹੜੀ ਦੋ ਨੰਬਰ ਵੈੜ ਆ ਬਾਈ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਦੱਸਣ ਮੁਤਾਬਕ ਹੀ ਦੂਜਾ ਵਾ, ਕੋਈ ਭੈਣ ਭਰਾ ਤੀਜਾ ਮੰਨ ਲੈ, ਚੌਥਾ ਮੰਨ ਲਈ।
ਹੂੰ ਹੂੰ ਕਦੋਂ ਸੂਈ ਹੈ ਜੀ?
ਤੇ ਸੀਲ ਸਲੱਗ ਦੀ ਇਹਦੀ ਵੀ ਫੁੱਲ ਗਾਰੰਟੀ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਸਾਹਿਬ ਕੋਈ ਡੇਢ ਮੰਨ ਲੈ ਮਹੀਨਾ, ਉਹ ਤਾਂ ਮਹੀਨਾ ਹੀ ਸੀ, ਬੱਚਾ ਮਹੀਨੇ ਕੁ ਦਾ ਹੀ ਆ।
ਠੀਕ ਆ। ਬੱਚਾ ਜੀ ਇਹਦਾ?
ਹਾਂ, ਬੱਚਾ ਮਰ ਗਿਆ ਜੀ।
ਠੀਕ ਆ ਜੀ।
ਹਾਂਜੀ, ਦੁੱਧ ਦੇ ਥੱਲੇ ਦਸ ਕਿਲੋ ਆਈ ਖੁੱਲਾ, ਫੁੱਲ ਗਾਰੰਟੀ ਹੈ ਜੀ।
ਕਿੰਨਾ ਦੁੱਧ ਹੈ ਜੀ? ਥਣਾਂ ਦੀ ਗਾਰੰਟੀ ਹੈ?
ਆ ਬੱਚੇ ਦੇ ਨਾ ਦੰਦ ਮਾਰੇ ਜੀ, ਉਹਦੇ ਕਰਕੇ ਕਰਦੀ ਆ ਇਹ।
ਮੱਝਾਂ ਵਰਗਾ ਹੀ ਹੋਊ ਦੁੱਧ। ਠੀਕ ਆ।
ਹਾਂਜੀ,
ਠੀਕ ਆ। ਤੋਰ ਕੇ ਦਿਖਾ ਦੀ। ਕਿੱਦੇ ਮੈਂ ਐਕਸਪਾਇਰੀ ਹੋਇਆ ਬਈ ਬੱਚਾ?
ਪਰਸੋਂ ਚੌਥੀ ਹੋਇਆ ਸਾਹਿਬ।
ਠੀਕ ਆ ਜੀ।
ਹਾਂਜੀ,
ਸੂਆ ਚਲੋ ਜਿਹੜਾ ਮਰਜ਼ੀ ਲਾ ਲਿਓ, ਕਿਉਂਕਿ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ। ਬੱਚਾ ਇਹਦਾ ਐਕਸਪਾਇਰੀ ਹੈ ਜੀ। ਨੈਟ ਜਿਹੜਾ ਦੁੱਧ ਤਿਆਰ ਆ ਉਹ ਦਸ ਕਿਲੋ ਆ। ਦਸ ਕਿਲੋ ਦੀ ਚਵਾਈ ਤੁਸੀਂ ਬਾਈ ਦੇ ਘਰੇ ਕਰ ਸਕਦੇ ਆ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆ ਕੇ ਤਸੱਲੀ ਕਰ ਲਿਓ ਜੀ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂਗ ਤੇ ਭੂਰਾ ਪਿੰਡ ਜੀ। ਬਾਕੀ ਸੰਭੀ ਪਲੀ ਆ, ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲਦਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਬਾਈ?
ਇਹਦਾ ਮੁੱਲ ਕਰਾਉਣ ਨੂੰ ਤਾਂ ਸਾਹਿਬ ਭਲਾ ਚਾਲੀ ਕਰਾ ਲਓ ਤੇ ਭਲਾ ਕਰਾ ਲਓ ਪੰਤਾਲੀ, ਇਹ ਵੀ ਦੀਵਾਲੀ ਆਫਰ ਹੀ ਆ।
ਹੂੰ ਹੂੰ
ਇਹ ਦੇ ਦਾਂਗੇ ਆਪਾਂ ਤੀਹ ਹਜ਼ਾਰ ਰੁਪਏ ਦੀ ਸਾਹਿਬ, ਹਾਂਜੀ, ਟੋਕਣ ਵਾਲੇ ਭਾਜੀ।
ਇਹ ਤੀਹ ਹਜ਼ਾਰ ਦੀ ਦੇ ਦਾਂਗੇ ਤੋਕੜਾਂ ਵਾਲੇ ਭਾਅ 'ਚ। ਠੀਕ ਆ ਵੀਰੇ, ਛੋਟੇ ਛੋਟੇ ਮੁੱਲ ਹੀ ਆ।
ਹਾਂਜੀ, ਇੰਨੇ ਦੀ ਤਾਂ ਕੋਈ ਬੱਚੀ ਨਹੀਂ ਦਿੰਦਾ ਸਾਹਿਬ, ਚੋ ਕੇ ਸਾਰਾ ਸਿਆਲ ਗਰਮੀਆਂ 'ਚ ਵੀ ਇੰਨੇ ਦੀ ਵਿਕ ਜੂਗੀ ਇਹ।
ਤੇ ਨਾ ਹੂੰ ਹੂੰ ਸਹੀ ਗੱਲ ਆ ਜੀ।
ਹਾਂਜੀ,
ਤੇ ਤਿੰਨ ਨੰਬਰ ਨਾਗ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਜੀ ਦੂਜਾ ਤੀਜਾ, ਕੋਈ ਜਿੰਨਾ ਮਰਜ਼ੀ ਮੰਨ ਲੈ।
ਹੂੰ ਠੀਕ ਆ। ਕਦੋਂ ਸੂਈ ਆ ਜੀ ਇਹ?
ਇਹਨੂੰ ਸੂਈ ਨੂੰ ਸਾਹਿਬ ਵੱਧ ਤੋਂ ਵੱਧ ਸਤਾਰਾਂ ਅਠਾਰਾਂ ਦਿਨ ਹੋਏ ਆ ਜੀ।
ਬੱਚਾ ਜੀ ਇਹਦਾ?
ਕੱਟੀ ਇਹਦੀ ਮਰ ਗਈ।
ਠੀਕ ਆ। ਮਿਲਦੀ ਕਿਵੇਂ ਆ ਹੁਣ?
ਮਿਲਦੀ ਪਹਾੜੇ ਤੇ ਸਾਹਿਬ ਦੋਨੇ ਟਾਈਮ ਜੀ।
ਦੋਨੇ ਟਾਈਮ ਚੋ ਕੇ ਲੈ ਜੇ ਆਪਣੇ ਘਰੋਂ।
ਮੈਂ ਕਹਿੰਦਾ ਭਲਾ ਕੋਈ ਚਾਰ ਡੰਗ ਚੋਈ ਜਾਵੇ।
ਕਿੰਨਾ ਦੁੱਧ ਆ ਜੀ?
ਦੁੱਧ ਦੇ ਥੱਲੇ ਦਸ ਕਿਲੋ ਆਈ ਭਰਾ, ਕੋਈ ਵੀਰ ਭਰਾ ਅੱਠ ਮੰਨ ਕੇ ਸੌਦਾ ਕਰ ਲਵੇ।
ਹੂੰ ਥਣਾਂ ਦੀ ਗਾਰੰਟੀ ਆ ਜੀ?
ਥਣਾ ਦੀ ਫੁੱਲ ਗਾਰੰਟੀ ਹੈ ਜੀ, ਮੱਛੀ ਮੋਟਰ ਵਰਗੀ ਧਾਰ ਲੱਗੀ ਵੀ ਹੈ ਜੀ ਪੋਲੀ।
ਅੱਠ ਕਿਲੋ, ਅੱਠ ਕਿਲੋ ਦੀ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਵੇ ਹੈ।
ਹਾਂਜੀ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਅੱਠ ਕਿਲੋ ਦੀ ਤੁਸੀਂ ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦੇ ਆ ਜੀ। ਬਾਕੀ ਵਜਨ ਵਜੂਦ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫਿਟਨੈਸ ਵਾਲਾ ਹਵਾਨਾ ਵੀਰੇ। ਬਾਕੀ ਚਾਰ ਹੀ ਥਣ ਆ, ਪੋਟ ਛਾਂ ਕੇ ਦੇ ਥੱਲੇ ਭੋਰਾ ਵੀ ਨਹੀਂ ਜੀ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ। ਦੋਨੇ ਟਾਈਮ ਬਾਈ ਦੱਸਦਾ ਤੁਸੀਂ ਚਾੜ ਤੇ ਚੋ ਕੇ ਲੈ ਜਿਓ ਮੇਰੇ ਘਰੇ, ਚਾਹੇ ਦੋ ਟਾਈਮ ਚੋ ਲਿਓ, ਚਾਹੇ ਚਾਰ ਟਾਈਮ ਚੋ ਲਿਓ। ਤੇ ਇਹਦੀ ਕੀਮਤ ਬਾਈ?
ਇਹਦੀ ਜੇ ਤਾਂ ਬੱਚਾ ਹੁੰਦਾ ਕੱਟੀ ਵਿਚਾਰੀ ਦੀ ਕੀਮਤ ਦੁੱਗਣੀ ਪੈਣੀ ਸੀਗੀ।
ਹੂੰ ਹੂੰ ਹੂੰ
ਚਲੋ ਕੋਈ ਨਹੀਂ, ਹੁਣ ਕੋਈ ਵਿਚਾਰਾ ਭਰਾ ਦੁੱਧ ਪੀਣ ਵਾਲਾ ਲੈ ਜੇ ਫੇਰ ਉਹਨੇ ਦੀ ਹੋਈ ਆ ਸਾਹਿਬ, ਟੀਕਾ ਭਰਾ ਕੇ ਕੋਈ ਤਿੰਨਾਂ ਮਹੀਨਿਆਂ ਦੀ ਗੱਭਣ ਵੀ ਆਪਾਂ ਨੂੰ ਦੇ ਦੇਵੇ ਇੰਨੇ ਦੀ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਜਾਓ ਸਾਹਿਬ, ਤਿਹੱਤਰ ਹਜ਼ਾਰ ਰੁਪਏ ਚੋਂ ਦੋ ਸੌ ਰੁਪਇਆ ਛੋਟ ਹੀ ਕਰਾਂਗੇ।
ਇਹ ਅੱਠ ਕਿਲੋ ਦੁੱਧ।
ਹਾਂਜੀ, ਅੱਠ ਕਿਲੋ ਦੁੱਧ ਹੀ।
ਠੀਕ ਆ, ਤਿਹੱਤਰ ਹਜ਼ਾਰ ਰੁਪਏ ਚ ਬਾਈ ਕਹਿੰਦਾ ਦੋ ਸੌ ਰੁਪਇਆ ਛੋਟ ਹੀ ਕਰਾਂਗੇ ਜੀ। ਬਾਕੀ ਚੰਗੀ ਚੀਜ਼ ਆ।
ਥਣਾ ਥੁਣ ਦੀ ਲੇਵੇ ਲੂਏ ਦੀ ਬਥੇਰੀ ਸਾਫ ਆਈ ਕਰਮ ਵਾਲੀ।
ਹੂੰ ਠੀਕ ਆ ਜੀ। ਤੇ ਨਗ ਨੰਬਰ ਆ ਗਿਆ ਬਾਈ ਚਾਰ, ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਸਾਹਿਬ।
ਠੀਕ ਆ। ਇਹ ਕਦੋਂ ਸੂਈ ਹੈ ਜੀ?
ਹਾਂਜੀ, ਇਹਨੂੰ ਸੂਈ ਨੂੰ ਹੋ ਗਈ ਸਾਹਿਬ ਕੋਈ ਪੰਦਰਾਂ ਕੁ ਦਿਨ।
ਬੱਚਾ ਜੀ?
ਬੱਚਾ ਹੈਗਾ ਜੀ ਪਰ ਇਹ ਲੈਂਦੀ ਨਹੀਂ, ਆਪਾਂ ਦੱਸ ਕੇ ਦੇਣੀ ਹੈ ਜੀ।
ਬੱਚੇ ਦਾ ਸਹਿਮਤ ਕਰਿਓ। ਬੱਚਾ ਨਾਲ ਦੇਣਾ ਕੀ ਆ ਨਾਲ?
ਬੱਚਾ ਦੇ ਦਾਂਗੇ ਜੀ, ਨਾਲ ਕੱਟਾ ਜੀ।
ਠੀਕ ਆ। ਤੇ ਆਹ ਪਾਸਾ ਕਦੋਂ ਰੱਖੀ ਬੈਠੀ ਆ?
ਹਾਂਜੀ, ਪਾਸਾ ਹੈਗਾ ਜੀ ਇਹਨੂੰ ਮਾੜਾ ਮੋਟਾ।
ਠੀਕ ਆ। ਦੁੱਧ ਦੁੱਧ ਪੂਰਾ?
ਹਾਂਜੀ, ਦੁੱਧ ਪੂਰਾ ਜੀ।
ਠੀਕ ਆ। ਕਿੰਨਾ ਦੁੱਧ ਆ ਜੀ?
ਦੁੱਧ ਕੋਈ ਹੈ ਤਾਂ ਨੌ ਕਿਲੋ ਆ ਸਾਹਿਬ, ਕੋਈ ਅੱਠ ਮੰਨ ਲੱਗੇ ਆ ਜਾਵੇ।
ਮਿਲਦੀ ਕਿਵੇਂ ਆ?
ਮਿਲਦੀ ਕਈ ਵਾਰੀ ਤਾਂ ਸਾਹਿਬ ਇਹ ਖੁਸ਼ ਹੋ ਕੇ ਵੀ ਮਿਲ ਪੈਂਦੀ ਆ ਪਹਾੜੇ ਤੇ, ਤੇ ਕਈ ਵਾਰੀ ਟੀਕਾ ਵੀ ਲਵਾ ਜਾਂਦੀ ਆ, ਆਪਾਂ ਐਵੇਂ ਝੂਠ ਨਹੀਂ ਮਾਰਨਾ।
ਹੂੰ ਮੌਕੇ ਮੌਕੇ ਦੀ ਗੱਲ ਆ।
ਹਾਂਜੀ,
ਆ ਜਿਹੜੇ ਪਾਸੋਂ ਥਣ ਚੜਦਾ, ਇਹ ਥਣ ਚ ਦੁੱਧ ਤਾਂ ਨਹੀਂ ਘੱਟ?
ਨਹੀਂ ਸਾਹਿਬ ਜਮਾਂ ਹੀ ਨਹੀਂ, ਇੱਕੋ ਜਿਹਾ ਇੱਕੋ ਜਿਹਾ।
ਇੱਕੋ ਜਿਹਾ ਹੋਊਗਾ ਹੈ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਬੱਚੇ ਤੇ ਸਹਿਮਤ ਨਹੀਂ। ਬੱਚਾ ਕਿੱਥੇ ਆ ਜੀ ਇਹਦਾ?
ਬੱਚਾ ਹੋ ਰਿਹਾ ਜੀ,
ਕਿਹੜਾ ਜੀ?
ਉਹ ਖੜਾ ਜੀ, ਇੱਕ ਹੀ ਬੱਚਾ ਇੱਧਰ ਖੜਾ।
ਉਹ ਪਰਲੇ ਪਾਸੇ ਜਿਹੜਾ ਖੜਾ ਸਿਰੇ ਤੇ ਜੀ।
ਹਾਂਜੀ ਹਾਂਜੀ, ਸਿਰੇ ਵਾਲਾ ਬੱਚਾ ਜੀ।
ਠੀਕ ਆ ਵੀਰੇ, ਤੇ ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਕਹਿੰਦਾ ਕਈ ਵਾਰ ਤਾਂ ਚਾਟ ਤੇ ਹੀ ਮਿਲ ਪੈਂਦੀ ਆ ਤੇ ਕਈ ਵਾਰ ਟੀਕਾ ਲਾਉਣਾ ਪੈਂਦਾ, ਇਹ ਤੁਹਾਨੂੰ ਤਾਂ ਦੱਸਿਆ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਾਰ ਹੀ ਥਣ, ਨੌ ਕਿਲੋ ਦੁੱਧ ਤੁਸੀਂ ਆਪ ਦਾ ਜੋਕ ਕੇ ਲੈ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਇਹਦੀ ਚਵਾਈ ਕਰ ਸਕਦਾ ਕੋਈ ਵੀ ਵੀਰ। ਬਾਕੀ ਠੰਡੀ ਸੀਲ ਆ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਕੀਮਤ ਹੀ ਕੀਮਤ ਤਾਂ ਇਹਦੀ ਕੋਈ ਵੀ ਨਹੀਂ ਸੀ, ਚਲੋ ਹੁਣ ਬੱਚਾ ਭੁੱਲ ਗਈ ਵਿਚਾਰੀ ਕਰਮਾਂ ਵਾਲੀ, ਤੇ ਕੀਮਤ ਇਹਦੀ ਕੋਈ ਨਹੀਂ ਗਈ, ਦੀਵਾਲੀ ਆਫਰ ਹੀ ਇਹ ਆ, ਇਹ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਹੂੰ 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 ਇਹ ਮੇਲਾ ਹੀ ਆ।
ਹਾਂਜੀ, ਮੇਲਾ ਹੀ ਆ ਇਹ, ਲੁੱਟਣ ਵਾਲਾ ਹੀ।
ਠੀਕ ਆ ਜੀ। ਬਾ ਹੂੰ
ਪੈਂਹਠ ਹਜ਼ਾਰ ਦੀ ਤਾਂ ਤੋਕੜ ਗੱਭਣ ਆ ਇਹ।
ਠੀਕ ਆ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਜਿੱਦਣ ਹੱਥ ਪੈਂਦਾ ਹੋ ਗਿਆ ਜੀ, ਦੋ ਮਹੀਨਿਆਂ ਦੀ ਚੈੱਕ ਪਾਸ ਪੈਂਹਠ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ ਜੀ।
ਠੀਕ ਆ ਜੀ। ਹੂੰ ਠੀਕ ਆ ਜੀ। ਤੇ ਅੱਗੇ ਨਗ ਨੰਬਰ ਆ ਗਿਆ ਪੰਜ ਜੀ।
ਹਾਂਜੀ,
ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਜੀ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਹੈਗਾ ਜੀ ਦੂਜਾ, ਕੋਈ ਭਰਾ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਤੇ ਥੋੜਾ ਜਿਹਾ ਕਰਦੀ ਆ ਜੀ ਓਪਰੇ ਦਾ।
ਹੂੰ ਹੂੰ ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਈ ਕੋਈ ਦਸ ਕੁ ਦਿਨ ਜੀ, ਉਹ ਕੱਟੀ ਹੈ ਜੀ ਇਹਦੀ।
ਬੱਚਾ ਮਗਰ ਕੱਟੀ ਆ।
ਹਾਂਜੀ, ਜੇਰ ਦੀ ਕੰਪਲੀਟ ਹੈ ਜੀ।
ਜੇਰ ਦੀ ਕੰਪਲੀਟ ਆ ਜੀ? ਕਿੰਨਾ ਦੁੱਧ ਆ ਜੀ?
ਦੁੱਧ ਇਸ ਟਾਈਮ ਅੱਠ ਕਿਲੋ ਹੈ ਜੀ, ਬੌਲੇ ਚੋਂ ਨਿਕਲੀ ਆ ਸਾਹਿਬ।
ਅੱਠ ਕਿਲੋ ਬੋਲੇ ਚੋਂ ਨਿਕਲੀ ਆ।
ਹਾਂਜੀ,
ਠੀਕ ਆ, ਅੱਠ ਕਿਲੋ ਦੀ ਚਵਾਈ ਕਰਕੇ ਲੈ ਜੇ।
ਲੈ ਜੇ ਜੀ, ਲੈ ਜੇ ਫੁੱਲ ਜੀ, ਬੱਚੇ ਦੀ, ਬੱਚੇ ਤੇ।
ਠੰਡੀ ਸੀਲ ਆ ਜੀ? ਤੇ ਬੱਚੇ ਤੇ ਮਿਲਦੀ ਆ। ਠੀਕ ਆ, ਕਿੰਨਾ ਪਿਆ ਜੂ ਦੁੱਧ ਜੀ?
ਹਾਂਜੀ, ਦੁੱਧ ਚੌਦਾਂ ਕਿਲੋ ਦੀ ਗਾਰੰਟੀ ਆ ਸਾਹਿਬ ਇਹਦੀ।
ਠੀਕ ਆ, ਥਣਾਂ ਦੀ ਵੀ ਗਾਰੰਟੀ ਆ।
ਹਾਂਜੀ, ਫੁੱਲ ਗਾਰੰਟੀ ਹੈ ਜੀ।
ਠੀਕ ਆ, ਤੋੜ ਕੇ ਦਿਖਾ ਦੀ ਵੀਰੇ। ਥਣਾਂ ਦੀ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ।
ਭੈਣ ਵੀ ਆ ਗਈ।
ਅੱਠ ਕਿਲੋ ਇਹਦੇ ਥੱਲੇ ਤਿਆਰ ਆ ਤੇ ਬੱਚਾ ਇਹਦੇ ਮਗਰ ਆ ਜਾਂਦੇ ਜੀ ਕੱਟੀ। ਕੱਦ ਕਾਠ ਵੀ ਚੰਗਾ ਹੀ ਆ ਜਾਂਦਾ ਤੇ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਤੇ ਇਹਦਾ ਦੀਵਾਲੀ ਆਫਰ ਵੀਰੇ?
ਇਹਦਾ ਮੁੱਲ ਕੋਈ ਨਹੀਂ ਗਈ ਝੋਟੀ ਦਾ, ਫੁੱਲ ਗਾਰੰਟੀ ਤੇ ਆਈ ਹੈ ਜੀ ਇਹ।
ਹੂੰ ਠੀਕ ਆ।
ਉਹ ਕਹਿੰਦੇ ਚੌਦਾਂ ਕਿਲੋ ਦੁੱਧ ਨਾ ਦੇਵੇ ਤਾਂ ਵਾਪਸ।
ਠੀਕ ਆ। ਠੀਕ ਆ।
ਹਾਂਜੀ, ਮੁੱਲ ਕਰਾਉਣ ਨੂੰ ਇਹਦਾ ਜੀ ਕੋਈ ਸਵਾ ਕਰਾਈ ਜਾਵੇ, ਕੋਈ ਇੱਕ ਤੀਹ ਕਰਾਈ ਜਾਵੇ, ਇੱਕ ਪੈਂਤੀ ਕਰਾਈ ਜਾਵੇ, ਇੱਕ ਅਠਾਰਾਂ ਦੀ ਦੇ ਦਾਂਗੇ ਜੀ।
ਹੂੰ ਹੂੰ ਇੱਕ ਅਠਾਰਾਂ ਦੀ ਦੇ ਦਾਂਗੇ।
ਹਾਂਜੀ, ਹੋ ਜੂਗਾ ਜੀ।
ਠੀਕ ਆ, ਹੋ ਜੂ ਮਾੜਾ ਮੋਟਾ। ਠੀਕ ਆ, ਇੱਕ ਲੱਖ ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਪੈਂਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ। ਛੇ ਨੰਬਰ ਜੀ, ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਸਾਹਿਬ, ਸੂਈ ਨੂੰ ਹੋ ਗਈ ਦਸ ਬਾਰਾਂ ਦਿਨ, ਬੱਚਾ ਐਕਸਪਾਇਰ ਹੋ ਗਿਆ ਜੀ।
ਕਦੋਂ ਸੂਈ ਹੈ ਜੀ ਇਹ? ਕਿੰਨਾ ਦੁੱਧ ਹੈ ਜੀ?
ਦੁੱਧ ਇਹਦੇ ਥੱਲੇ ਛੇ ਮੰਨ ਲਏ, ਕੋਈ ਸੱਤ ਮੰਨ ਲਏ ਸਾਹਿਬ, ਪੰਜ ਮੰਨ ਕੇ ਆਪਣੇ ਘਰੋਂ ਕੋਈ ਲਿਜਾ ਸਕਦਾ ਚੋ ਕੇ।
ਠੀਕ ਆ, ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਫੁੱਲ ਗਾਰੰਟੀ ਹੈ ਜੀ, ਤਿੰਨ ਥਣ ਦੀ ਫੁੱਲ ਗਾਰੰਟੀ ਹੈ ਜੀ।
ਇੱਕ ਤੁਹਾਨੂੰ ਤਿੱਲ ਆ ਜੀ।
ਤਿਲ ਹੈ ਜੀ।
ਠੀਕ ਆ, ਪੰਜ ਕਿਲੋ ਦੁੱਧ ਮੰਨ ਕੇ ਲੈ ਜੇ।
ਹਾਂਜੀ, ਇਹ ਉਹਦੇ ਵਾਸਤੇ ਹੈ ਜਿਹੜਾ ਭੈਣ ਭਰਾ ਡੈਰੀ ਤੇ ਜਾਂਦਾ ਦੁੱਧ ਲੈਣ।
ਠੀਕ ਆ, ਘਰੇ ਘਰੇ ਸਾਰ ਦੇਣਾ।
ਹਾਂਜੀ, ਘਰੇ ਘਰੇ ਹੀ ਸਾਰ ਦੇਣਾ ਜੀ।
ਕੀ ਮੁੱਲ ਆ ਜੀ ਇਹਦਾ?
ਮੁੱਲ ਇਹਦਾ ਕੋਈ ਨਹੀਂ ਸਾਹਿਬ, ਅੱਠ ਹਜ਼ਾਰ ਦੀ ਦੇਣੀ ਹੈ।
ਅੱਠ ਹਜ਼ਾਰ ਦੀ ਆਫਰ ਹੀ ਆ।
ਆਫਰ ਹੀ ਆ ਇਹ।
ਠੀਕ ਆ, ਅੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਬਾ ਖੜੀ ਰਹਿਣ ਦੋ ਤੋਰੇ ਦੀ। ਓਕੇ ਆ ਜੀ, ਠੀਕ ਆ, ਧੰਨਵਾਦ ਜੀ।
ਤੋਰੇ ਦੀ ਓਕੇ ਆਈ ਜਮਾਂ।